ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਆਪਾਂ ਅੱਜ ਤੁਹਾਡੇ ਨਾਲ ਇੱਕ ਮੱਝ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ, ਬਿਲਕੁਲ ਤਾਜ਼ੀ ਸੂਈ ਹੋਈ ਦੀ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹਦੇ ਤੋਂ 3 ਕਿਲੋਮੀਟਰ ਹਾਈਵੇ ਤੋਂ ਸਾਈਡ ਤੇ ਪਿੰਡ ਰਹਿ ਜਾਂਦਾ। ਬਾਕੀ ਮੋਬਾਈਲ ਨੰਬਰ 9815082415 ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਿਆਂਗੇ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਮੱਝ, ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਤੇ ਫਿਰ ਪਸ਼ੂ ਦੀ ਖਰੀਦਦਾਰੀ ਕਰ ਸਕਦਾ ਤੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ। ਸੋ ਦੋਸਤੋ, ਗੱਲ ਕਰਦੇ ਹਾਂ ਮੱਝ ਦੀ। ਨੀਲੀ ਪੱਖ ਦੀ ਮੱਝ ਆ। ਇਹਦੀ ਆਪਾਂ ਕੋਈ 3 ਕੁ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਆਪਾਂ ਚਵਾਈ ਵੀ ਕੀਤੀ ਸੀ। ਤੇ ਉਹ ਵੀਰ ਨੇ ਚਲੋ ਸਾਈ ਪਾਈ ਸੀ 1000 ਰੁਪਈਆ, ਗੱਲ ਹੋਈ ਤੇ ਬਾਕੀ ਵੀਰਾਂ ਦੇ ਕੁਝ ਦੇ ਫੋਨ ਆਏ ਸੀ ਤੇ ਉਹਨਾਂ ਨੂੰ ਆਖੀ ਗਿਆ ਕਿ ਵਿਕੀ ਆ ਮੱਝ, ਸੇਲ ਹੋਈ ਆ। ਤੇ ਉਹ ਵੀਰ ਨੇ ਮੁੜ ਕੇ ਬਾਅਦ ਵਿੱਚ ਫੋਨ ਨਹੀਂ ਚੁੱਕਿਆ ਜਾਂ ਪੈਸੇ ਨਹੀਂ ਬਣੇ ਜਾਂ ਕੋਈ ਵੀ ਪਤਾ ਨਹੀਂ ਕੀ ਚੱਕਰ ਬਣਿਆ ਵਾ, ਤੇ ਕੋਈ ਨਹੀਂ ਉਹਨੇ ਸੁਰ ਪਤਾ ਦਿੱਤਾ। ਤੇ ਅੱਜ ਆਪਾਂ ਫਿਰ ਦੁਬਾਰਾ ਤੋਂ ਵੀਡੀਓ ਪਾਉਣ ਜਾ ਰਹੇ ਹਾਂ। ਤੇ ਉਸ ਦਿਨ ਆਪਾਂ ਇਹਦਾ ਦੁੱਧ ਚਵਾਈ ਕਰਕੇ ਵਿਖਾਇਆ ਸੀ ਵੀ 6 ਲੀਟਰ, ਆਪਾਂ ਉਸ ਦਿਨ ਦੋ ਟਾਈਮਾਂ ਦਾ ਦੱਸਿਆ ਸੀ, 6 ਤੋਂ 6.5। ਹੁਣ ਅੱਜ ਇਸ ਵੇਲੇ ਇਹਦੇ ਕੋਲ ਦੋਸਤੋ 8 ਲੀਟਰ ਦੁੱਧ ਮੌਕੇ ਤੇ ਹਾਜ਼ਰ ਆ ਤੇ ਅੱਜ ਤਕਰੀਬਨ ਕੋਈ 8 ਦਿਨ ਇਹਨੂੰ ਸੂਈ ਨੂੰ ਹੋਏ ਆ ਤੇ ਬੜੇ ਆਰਾਮ ਨਾਲ ਹੀ, ਅਜੇ ਮੈਲਾ ਮੂਲੇ ਤੋਂ ਨਹੀਂ ਚੱਲੀ, 10 ਲੀਟਰ ਬੜੇ ਆਰਾਮ ਨਾਲ ਹੀ ਮੱਝ ਨੇ ਦੁੱਧ ਭਰ ਜਾਣਾ ਵਾ। ਨੀਲੇ ਪੱਖ ਦੀ ਮੱਝ ਆ। ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਦੋਸਤੋ। ਕੋਈ ਵੀ ਵੀਰ ਦੋਸਤੋ ਦੋ ਟਾਈਮ ਆਪਦੀ ਤਸੱਲੀ ਕਰਕੇ ਫਿਰ ਮੱਝ ਦੀ ਖਰੀਦਦਾਰੀ ਕਰ ਸਕਦਾ। ਕੋਈ ਇਹ ਨਹੀਂ ਵੀ ਕਹਿਣ ਦੀ ਗੱਲ ਹੈ, ਲੀਟਰ ਮਾਰ ਕੇ ਦੋ ਟਾਈਮ 8 ਲੀਟਰ ਦੁੱਧ ਚੋ ਕੇ ਦੇਵਾਂਗੇ ਥੱਲੇ ਇਹਦੇ। ਤੇ ਦੋਸਤੋ, ਹੁਣ ਇਹਨੂੰ ਸੂਆ ਆਪਾਂ ਮੰਨ ਕੇ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਤੀਜਾ ਸੂਆ ਵਾ ਤੇ ਇਹ ਚੌਥਾ ਵੀ ਹੋ ਸਕਦੀ, ਬਾਕੀ ਵੀਰ ਆਪੋ ਆਪਣੀ ਸਮਝ ਕਰ ਸਕਦੇ ਆ। ਆਹ ਦੋਸਤੋ ਫੀਮੇਲ ਕਾਫ ਹੈ, ਮਗਰ ਕੱਟੀ ਆ, ਨੀਲੀ ਦੇ ਪੱਖ ਦੀ ਕੱਟੀ ਆ। ਤਕਰੀਬਨ ਕੋਈ 8-9 ਦਿਨ ਦੀ ਮਤਲਬ ਹੋ ਗਈ ਹੈ। ਆ ਦੇਖ ਸਕਦੇ ਜੀ।
ਤੇ ਦੋਸਤੋ, 8 ਲੀਟਰ ਦਾ ਮੌਕੇ ਤੇ ਹਾਜ਼ਰ ਆ, 8 ਦਿਨਾਂ ਦੀ ਸੂਈ ਦੇ ਮਗਰ 8 ਤੋਂ 9 ਦਿਨ ਹੋ ਗਏ ਅੱਜ, ਤੇ 10 ਲੀਟਰ ਬੜੇ ਆਰਾਮ ਨਾਲ ਭਰ ਜੂਗੀ ਕੋਈ 2-4 ਦਿਨ ਦੇ ਵਿੱਚ ਵਿੱਚ। ਤੇ ਗੱਲ ਕਰਦੇ ਰੇਟ ਦੀ ਆਪਾਂ ਦੋਸਤੋ, ਇਹਦਾ 67,000 ਰੁਪਈਆ ਮੁੱਲ ਪਾਇਆ ਸੀ ਪਿਛਲੀ ਵੀਡੀਓ 'ਚ। ਚਲੋ ਆਪਾਂ ਨੂੰ 1000 ਰੁਪਈਆ ਸਾਈ ਵੀ ਆਈ ਸੀ, ਤੇ ਹੁਣ ਆਪਾਂ 1000 ਰੁਪਈਆ ਹੋਰ ਛੱਡ ਦਾਂਗੇ ਵੀਰਾਂ ਭਰਾਵਾਂ ਨੂੰ। 65,000 ਦੀ ਦੋਸਤੋ ਇਹ ਮੱਝ ਆਪਾਂ ਦੇ ਦਾਂਗੇ। 65,000 ਚੋਂ ਕੋਈ ਵੀਰ ਭਰਾ ਫੋਨ ਆਵੇ, ਆਪਾਂ ਲਾਵੇ, ਕੋਈ ਗੱਲ ਨਹੀਂ, ਮੋੜ ਦੇਣੀ ਆ। ਜਿੰਨਾ ਵੀ ਹੋ ਸਕਿਆ ਆਪਾਂ ਮਾਣ ਤਾਣ ਹੋਰ ਕਰਾਂਗੇ, ਜਿੰਨਾ ਵੀ ਸਰਦਾ ਬਣਦਾ ਹੋਇਆ, ਤੇ ਕੋਈ ਗੱਲ ਨਹੀਂ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ। 65,000 ਰੁਪਈਏ ਚੋਂ ਕੋਈ ਨਹੀਂ ਮਾਣ ਤਾਣ ਕਰ ਦਿੱਤਾ ਜਾਊਗਾ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।